ਵਲੌਗ ਵਲੂਗ ਆਪਾਂ ਕਿਉਂ ਨਹੀਂ ਪਾਉਂਦੇਗੇ ਵੀ ਐਵੇਂ ਯਾਰ ਹਰ ਇੱਕ ਚੀਜ਼ ਚੰਗੀ ਨਹੀਂ ਲੱਗਦੀ ਹੁੰਦੀਗੀ ਵੀ ਯਾਰ ਹਰੇਕ ਨੂੰ ਆਪਦੇ ਘਰ ਦਾ ਭੇਤ ਦਿਓ ਯਾਰ, ਇਹ ਚੀਜ਼ਾਂ ਆਪਾਂ ਤਾਂ ਵੀ ਚੰਗੀਆਂ ਸਮਝਦੇ ਨਹੀਂ ਹੈਗੇ।
ਹੁਣ
ਬੰਦਾ ਬੋਲ ਲਈ ਆਪਾਂ, ਜਾਂ ਤਾਂ ਤੂੰ ਬੋਲ ਪਾ ਜਾਂ ਮੈਂ ਬੋਲ ਪਾ।
ਮੈਂ ਬੋਲਦਾ, ਤੁਸੀਂ ਚੁੱਪ ਰਹੋ।
ਹਾਂ, ਪਹਿਲਾਂ ਤੈਨੂੰ ਬਹੁਤ ਜਿਹੜੇ ਅਕਲਾਂ ਸੀਗੀਆਂ ਜਿਹੜਾ ਹੁਣ ਤੁਸੀਂ ਬੋਲੀ ਜਾਂਦੇ ਹੋ, ਬਹੁਤ ਜਿਹੜੇ ਅਕਲਾਂ ਸੀਗੀਆਂ ਜਿਹੜਾ ਹੁਣ ਤੁਸੀਂ ਬੋਲੀ ਜਾਂਦੇ ਹੋ, ਮੈਂ ਤੁਹਾਨੂੰ ਦੱਸ ਦਾਂਗਾ।
ਕਮਾਈ ਕਰਕੇ ਇੱਥੋਂ ਤੱਕ ਆਏ ਹੈ ਤੇ ਮੈਂ ਸੀਰੀਅਸਲੀ ਹਨਾ, ਮੈਂ ਬਹੁਤ ਜ਼ਿਆਦਾ ਲੱਕੀ ਹਾਂ ਕਿ ਮੈਨੂੰ ਇਹ ਮਿਲੇ ਸੀ। ਬੀ ਬਰੇਵ ਲੋਕਾਂ ਦਾ ਕੰਮ ਹੈ ਭੈਣੇ, ਸਹੀ ਗੱਲ ਹੈ, ਜਮਾ ਸਹੀ ਗੱਲ ਹੈ ਭੈਣੇ ਤੁਹਾਡੀ। ਲੋਕਾਂ ਦਾ ਕੰਮ ਹੈ ਜਦੋਂ 100 ਕੰਮ ਚੋਂ ਆਪਾਂ ਬੰਦੇ ਦੇ ਆਪਾਂ ਕਹਿ ਦਈਏ ਵੀ ਨਹੀਂ, ਤੁਸੀਂ ਇਹ ਚੀਜ਼ ਰਹਿਣ ਦਿਓ, ਤੇ ਅਗਲੇ ਬੰਦੇ ਨੂੰ ਨਾ ਲੋਕੀ ਜਮਾ ਜ਼ੀਰੋ ਕਰ ਦਿੰਦੇ ਨੇ। ਪਰ ਮੈਂ ਇੱਕ ਗੱਲ ਜਾਣਦੀ ਹਾਂ ਕਿ ਉਹ ਪਰਮਾਤਮਾ ਉਹੀ ਹੀਰੋ ਬਣਾਉਣ ਵਾਲਾ ਤੇ ਉਹੀ ਜ਼ੀਰੋ ਬਣਾਉਣ ਵਾਲਾ।
ਕੀ ਦੋਸਤੋ, ਤੁਸੀਂ ਇਹਨਾਂ ਪੰਜਾਬੀ ਬਲੌਗਰਾਂ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।